ਭਗਵੰਤ ਮਾਨ ਜਿਹੜਾ ਹੈ, ਉਹਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ।
1000 ਨਾਲ ਕਿਆ ਫਾਇਦਾ ਹੋਣਾ? 1000 ਤਾਂ ਹੁਣ ਆਊਗਾ, ਅੱਧੇ ਘੰਟੇ 'ਚ ਖਤਮ।
ਕਤਲੋ ਗਾਰਤ ਹੋ ਰਹੀ ਹੈ, ਦੁਕਾਨਦਾਰ ਜਿਹੜੇ ਆ ਉਹ ਭੱਜ, ਉਹਨਾਂ ਦਾ ਕੰਮ ਨਹੀਂ ਹੈ, ਕੋਈ ਧਿਆਨ ਨਹੀਂ ਹੈ ਇਹਨਾਂ ਦਾ ਸਰਕਾਰ ਦਾ ਵੀ ਇਹਨੂੰ ਸਹੀ ਕਰਨ ਵਾਸਤੇ। ਕੀ ਕਰੀਏ ਭਗਵੰਤ ਮਾਨ ਨੂੰ?
ਅਸੀਂ ਤਾਂ ਇੱਥੇ ਜ਼ਿਆਦਾ ਮਿਹਨਤ ਕਰਦੇ ਹਾਂ, ਖਾਂਦੇ ਹਾਂ।
ਸਾਡੇ ਘਰ 'ਚ ਪੜ੍ਹੀ ਲਿਖੀ ਇੱਕ ਕੁੜੀ ਬੈਠੀ ਹੈ, ਉਹਨੂੰ ਨੌਕਰੀ ਨਹੀਂ ਮਿਲੀ ਹਜੇ ਤੱਕ। ਸਾਡੇ ਕਿਸੇ ਕੋਲ ਵੀ ਸਰਕਾਰੀ ਨੌਕਰੀ ਨਹੀਂ ਹੈ।
ਇਹ navjotsidhu ਦਾ ਫੁਕਰਾ ਹੈ, ਉਹਦੀ ਕੋਈ ਸਟੈਂਡ ਨਹੀਂ ਹੈ। ਜਿਸ ਬੰਦੇ ਦਾ ਕੋਈ ਸਟੈਂਡ ਨਹੀਂ, ਉਹਦੀ ਕੀ ਗੱਲ ਕਰਨੀ ਆ।
2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਸਾਰੇ ਉਮੀਦਵਾਰ ਚੋਣ ਪਿੜ ਦੇ ਵਿੱਚ ਨੇ। ਗੱਲ ਕਰਾਂਗੇ ਹਲਕਾ Fatehgarh Sahib ਦੀ, ਤਾਂ ਲੋਕ ਕਿਸ ਨੂੰ ਚਾਹੁੰਦੇ ਨੇ, ਇਸ ਦੇ ਮੁਤਲਕ ਲੋਕਾਂ ਦੀ ਰਾਏ ਜਾਣਨ ਵਾਸਤੇ ਪਹੁੰਚਿਆ ਮੰਡੀ ਗੋਬਿੰਦਗੜ੍ਹ ਦੇ ਵਿੱਚ। ਵੱਖ-ਵੱਖ ਦੁਕਾਨਦਾਰਾਂ ਨਾਲ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਉਮੀਦਵਾਰ ਉਹਨਾਂ ਨੂੰ ਪਸੰਦ ਹੈ। ਆਂਟੀ, ਸਤਿ ਸ਼੍ਰੀ ਅਕਾਲ ਜੀ। ਆਂਟੀ, ਕੀ ਨਾਮ ਹੈ ਤੁਹਾਡਾ? ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਹੜੀ ਪਾਰਟੀ ਪਸੰਦ ਲੱਗੀ ਫਿਰ?
ਹਾਂਜੀ।
ਮੈਂ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਹੜੀ ਪਾਰਟੀ ਪਸੰਦ ਲੱਗੀ?
ਸਾਡੇ ਲਈ ਤਾਂ ਸਾਰੇ ਬਰਾਬਰ ਹੀ ਹੈ,
ਨਾ ਵੀ ਇੱਕ ਦੱਸੋ ਜੀ।
ਬਰਾਬਰ ਹੀ ਹੈ।
ਇੱਕ ਮਨ ਦੀ ਗੱਲ ਹੁੰਦੀ ਹੈ ਵੀ ਆਹ ਉਮੀਦਵਾਰ ਨੇ ਕੁਝ ਕੀਤਾ ਜਾਂ ਇਹਨੇ ਨਹੀਂ ਕੀਤਾ ਪਾਰਟੀ ਨੇ, ਹੁਣ ਇੱਕ ਤਾਂ ਹੁੰਦਾ ਹੀ ਹੈ। ਜਿਵੇਂ ਡਾਕਟਰ ਅਮਰ ਸਿੰਘ ਸੀ ਤੁਹਾਡੇ ਪਹਿਲਾਂ ਐਮਪੀ, ਇੱਥੇ ਆਏ ਨੇ?
ਹਾਂਜੀ।
ਡਾਕਟਰ ਅਮਰ ਸਿੰਘ।
ਇੱਥੇ ਮੈਂ ਤਾਂ ਹੁਣ ਆਣ ਕੇ ਬੈਠੀ, ਮੈਨੂੰ ਇੰਨਾ ਹੁੰਦਾ ਨਹੀਂ ਦੁਕਾਨ ਤੇ।
ਅੱਛਾ ਆਂਟੀ, ਇਹ ਦੱਸੋ ਵੀ ਜਿਵੇਂ ਤੁਸੀਂ ਬੈਠੇ ਹੋ ਇੱਥੇ ਗੋਬਿੰਦਗੜ੍ਹ, ਤੁਹਾਡੀ ਸਮੱਸਿਆਵਾਂ ਕੀ ਨੇ?
ਸਮੱਸਿਆ ਵੀ ਠੀਕ ਚੱਲ ਰਿਹਾ ਵੀ।
ਜਿਵੇਂ ਮਾਨ ਸਰਕਾਰ ਕਹਿੰਦੇ ਸੀਗੇ ਵੀ ਔਰਤਾਂ ਨੂੰ 1-1 ਹਜ਼ਾਰ ਰੁਪਏ ਦੇਵਾਂਗੇ, ਤੁਹਾਨੂੰ ਕੀ ਲੱਗਦਾ ਵੀ ਜੇ 1000 ਮਿਲੇ ਉਹਦੇ ਨਾਲ ਖਰਚੇ ਚੱਲ ਜਾਣਗੇ?
ਨਹੀਂ ਜੀ, 1000 ਨਾਲ ਨਹੀਂ ਖਰਚੇ ਚੱਲਣਗੇ, ਮਿਲੇ ਨਹੀਂ ਹਜੇ।
ਕੁਛ ਨਹੀਂ ਹੋਣਾ। ਇਹ ਫਿਰ ਮਤਲਬ ਅੱਛਾ, ਜਿਵੇਂ ਮਤਲਬ ਬਿਜਲੀ ਮੁਫਤ ਕੀਤੀ ਹੈ 2 ਮਹੀਨੇ ਤੋਂ, ਉਹ ਘਰਾਂ 'ਚ ਬਚਦਾ ਪੈਸਾ?
ਹਾਂ ਹਾਂ, ਬਿਜਲੀ ਮੁਫਤ ਕੀਤੀ ਹੈ, ਚਲੋ ਉਹ ਫਾਇਦਾ ਹੈ। ਹਾਂ, ਉਹ ਠੀਕ ਹੈ, ਸਾਨੂੰ ਫਾਇਦੇਮੰਦ ਰਿਹਾ ਵੀ ਚਲੋ ਉਹਨਾਂ ਨੇ ਉਹ ਕੀਤਾ, ਆਪਣਾ ਵਧੀਆ ਰਿਹਾ।
ਠੀਕ ਹੈ। 2 ਸਾਲ ਲੰਘ ਗਏ, ਫਿਰ ਲੱਗਦਾ ਕਿ ਕਰਨਗੇ 1000 ਰੁਪਈਆ ਵਾਲਾ?
ਦੇਖੋ, 2 ਸਾਲ ਹਜੇ ਆਏ ਤਾਂ ਹੈ ਨਹੀਂ ਹਜੇ ਤੱਕ।
ਤੇ ਆਂਟੀ, ਜਿਵੇਂ ਬੱਸਾਂ ਦਾ ਕਿਰਾਇਆ ਮਾਫ ਤੁਹਾਡਾ ਹੈ ਨਾ, ਉਹ ਸਹੂਲਤ ਮਿਲਦੀ ਹੈ ਕਿ ਲੋਕ ਜਾਂ ਆਪਣੀਆਂ ਕਾਰਾਂ 'ਚ ਹੀ ਜਾਂਦੇ ਹੋ?
ਹਾਂਜੀ, ਉਹ ਨਹੀਂ, ਸਹੂਲਤ ਮਿਲਦੀ ਹੈ, ਜਾਂਦੇ ਹਾਂ, ਜਾਂਦੇ ਹਾਂ, amritsar ਤੱਕ ਜਾਂਦੇ ਹਾਂ ਅਸੀਂ।
ਠੀਕ ਹੈ। ਹਾਂ, ਇਹ ਵੀ ਕੀ ਚਾਹੀਦਾ ਸੀਗਾ ਵੀ ਤੁਹਾਨੂੰ ਜ਼ਰੂਰਤ ਹੈਗੀ ਸੀ ਫ੍ਰੀ ਦੀ ਬੱਸਾਂ ਵਿੱਚ, ਕਿ ਮਤਲਬ ਇਹ ਸੀਗਾ ਵੀ ਅੱਧਾ ਕਿਰਾਇਆ ਲਾ ਲਦੇ?
ਇਹ ਨਹੀਂ, ਚਲੋ ਹੁੰਦੀ ਵੀ ਹੈ। ਦੇਖੋ, ਕੋਈ ਮਾੜੇ ਬੰਦੇ ਵੀ ਹੁੰਦੇ ਆ, ਕੋਈ ਇੰਨਾ ਹੁੰਦਾ ਵੀ ਨਹੀਂ ਬੰਦਾ ਵੀ ਹਾਂ ਦੇ ਸਕਦਾ ਵੀ, ਉਹਨਾਂ ਲਈ ਵੀ ਠੀਕ ਹੈ, ਵਧੀਆ ਆਪਣਾ।
ਨਹੀਂ ਦੇ ਸਕਦਾ। ਠੀਕ ਹੈ।
ਹਾਂ,
ਤੇ ਹੁਣ ਤੁਹਾਡੇ ਸ਼ਹਿਰ ਦੇ ਵਿੱਚ ਸਮੱਸਿਆਵਾਂ ਕੀ ਲੱਗਦੀਆਂ ਨੇ ਤੁਹਾਨੂੰ? ਇੱਥੇ ਕੰਮਕਾਰ ਠੀਕ ਚੱਲਦਾ ਹੈ?
ਕੰਮ ਤਾਂ ਥੋੜ੍ਹੇ ਜਿਹੇ ਮੰਦੇ ਹੀ ਚੱਲ ਰਹੇ ਹੈ।
ਉਹਦਾ ਕਾਰਨ ਕੀ ਹੈ ਜੀ, ਵੀ ਮਤਲਬ ਮੰਦਾ ਕਾਹਤੋਂ ਹੋਇਆ?
ਮੰਦੇ ਹੈ ਵੀ ਹੁਣ ਥਾਂ ਥਾਂ 'ਤੇ ਹੈ ਕੰਮ ਸਭ ਦੇ।
ਅੱਛਾ,
ਜਿਸ ਤਰ੍ਹਾਂ ਵੀ ਆਪਣਾ ਹੁਣ ਗਲੀ 'ਚ 5-6 ਦੁਕਾਨਾਂ ਹੋਣਗੀਆਂ, ਹੌਲੀ ਹੌਲੀ ਆਪੇ ਹੀ ਹੈ। ਜਦੋਂ ਮੰਦਾ ਆਉਂਦਾ ਉਦੋਂ ਮੰਦਾ ਹੈ, ਜਦੋਂ ਠੀਕ ਵੀ ਚੱਲਦਾ ਤਾਂ ਠੀਕ ਵੀ ਹੈ ਕੰਮ ਆਪਣਾ।
ਗਾਹਕ ਫਿਰ ਗਰਮੀ ਕਰਕੇ ਨਹੀਂ ਆਉਂਦੇ,
ਗਰਮੀ ਕਰਕੇ ਸ਼ਾਮ ਕੋ ਨਿਕਲਦਾ ਗਾ ਫਿਰ ਮਾੜਾ ਮੋਟਾ।
ਸ਼ਾਮ ਨੂੰ ਨਿਕਲਦੇ ਨਾ, ਤੁਹਾਨੂੰ ਬਹਿਣਾ ਪੈਂਦਾ ਹੈ।
ਹਾਂਜੀ ਹਾਂਜੀ, ਸਵੇਰ ਤੋਂ ਲੱਗ।
ਠੀਕ ਹੈ। ਨਰਿੰਦਰ ਮੋਦੀ ਵਧੀਆ ਲੱਗਿਆ ਕਿ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ?
ਹਾਂਜੀ,
ਪ੍ਰਧਾਨ ਮੰਤਰੀ ਕਿਹੜਾ ਵਧੀਆ ਲੱਗਿਆ ਦੋਵਾਂ ਚੋਂ, ਨਰਿੰਦਰ ਮੋਦੀ ਕਿ ਡਾਕਟਰ ਮਨਮੋਹਨ ਸਿੰਘ? ਦੋਵੇਂ ਰਹੇ ਨੇ।
ਦੋਵੇਂ।
ਮੋਦੀ ਠੀਕ ਸੀਗਾ?
ਮੋਦੀ ਨੇ ਵੀ ਕੀ ਕੀਤਾ ਹੈ ਲੋਕਾਂ ਦਾ?
ਅੱਛਾ, ਜਿਵੇਂ ਤੁਹਾਡਾ ਨੋਟਬੰਦੀ ਕਰਤੀ, GST ਦਾ, ਤਾਂ ਫਾਇਦਾ ਹੋਇਆ ਤੁਹਾਨੂੰ ਕਿ ਨੁਕਸਾਨ ਹੋਇਆ?
ਨੁਕਸਾਨ ਹੀ ਹੁੰਦਾ ਲੋਕਾਂ ਦਾ ਜਦੋਂ ਪੈਸੇ ਦੇ ਨੋਟਬੰਦੀ ਲੱਗ ਜੇ।
ਉਹਦੇ ਗਾਹਕ ਘਟੇ ਨੇ?
ਹਾਂਜੀ, ਗਾਹਕ ਫਿਰ ਘਟਦਾ ਹੀ ਹੈ ਜਦੋਂ ਨੋਟਬੰਦੀ ਹੋ ਜੇ, ਗਾਹਕ ਤਾਂ ਹੁੰਦਾ ਨਹੀਂ ਫਿਰ ਉਹਨਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ ਜੀ?
ਦੱਸੋ ਜੀ, ਕਾਹਦੇ ਵਾਸਤੇ ਆਏ?
ਨਾਮ ਜੀ?
ਦੱਸੋ ਜੀ, ਕਾਹਦੇ ਵਾਸਤੇ ਨੂੰ?
ਇਹ ਪੁੱਛਣਾ ਵੀ ਲੋਕ ਸਭਾ ਦੀ ਚੋਣਾਂ ਆ ਗਈਆਂ, ਕਿਹੜਾ ਉਮੀਦਵਾਰ ਪਸੰਦ ਹੈ?
ਆਪਾਂ ਦੇਖੋ ਟਾਈਮ ਦੇਖਾਂਗੇ ਕਿਹੜਾ ਟਾਈਮ ਤੇ ਆਊ, ਕਿਹੜਾ ਬੰਦਾ ਆਉਂਦਾ, ਇਹਦਾ ਕੋਈ ਬੰਦੇ ਵੋਟਾਂ ਵਾਲੇ ਕਿਹੜੇ ਆਉਂਦੇ ਨੇ, ਕਿਹੜੇ ਨਹੀਂ।
ਠੀਕ ਹੈ।
ਟਾਈਮ ਤੇ ਵੋਟ ਜਿਹਨੂੰ ਪਸੰਦ ਆ ਗਈ।
ਡਾਕਟਰ ਅਮਰ ਸਿੰਘ ਤੁਹਾਡੇ MP ਪਹਿਲਾਂ ਚੱਲ ਰਹੇ ਨੇ congress ਤੇ, ਉਹ ਆਏ ਨੇ ਕਦੇ?
ਨਹੀਂ ਜੀ।
ਅੱਛਾ, ਜਿਵੇਂ ਤੁਹਾਡੀ ਇੰਡਸਟਰੀ ਹੈ ਨਾ ਗੋਬਿੰਦਗੜ੍ਹ ਦੇ ਵਿੱਚ, ਸਮੱਸਿਆਵਾਂ ਬਹੁਤ ਹੁੰਦੀਆਂ ਨੇ ਹਨਾ, ਤੇ ਫਿਰ MP ਜ਼ਰੂਰੀ ਹੁੰਦਾ ਵੀ ਅਸੀਂ ਕੋਈ ਇੱਦਾਂ ਦਾ ਚੁਣੀਏ।
ਠੀਕ ਹੈ ਜੀ।
ਕੋਈ ਕਿਸੇ ਨੇ ਕੁਛ ਨਹੀਂ ਕਰਿਆ ਤੁਹਾਡੇ ਵਾਸਤੇ?
ਅਸੀਂ ਤਾਂ ਇੱਥੇ ਜ਼ਿਆਦਾ ਮਿਹਨਤ ਕਰਦੇ ਹਾਂ, ਖਾਂਦੇ ਹਾਂ, ਕੋਈ ਕੁਛ ਨੌਕਰੀ ਨਹੀਂ ਕਿਸੇ ਬੱਚੇ ਨੂੰ ਮਿਲੀ ਅਜੇ ਤੱਕ, ਕਿਸੇ ਬੱਚੇ ਨੂੰ ਕੁਛ ਨਹੀਂ ਮਿਲਿਆ। ਸਕੂਲਾਂ ਦੀਆਂ ਫੀਸਾਂ ਵੀ ਨਹੀਂ ਵਧੀ ਜਾਂਦੀਆਂ ਨੇ, ਬੱਚੇ ਪੜ੍ਹਾਉਣੇ ਔਖੇ ਹੁੰਦੇ ਨੇ। ਬਾਕੀ ਕੰਮ ਕਾਰ ਤੁਹਾਨੂੰ ਪਤਾ ਹੀ ਹੈ।
ਸਮੱਸਿਆ ਹੈਗੀ ਆ?
ਇਹ ਬੱਚੇ ਨੂੰ ਮਿਲੀ ਨਹੀਂ ਹਾਲੇ ਤੱਕ ਨੌਕਰੀ ਕਿਸੇ ਨੂੰ।
ਅੱਛਾ, ਭਗਵੰਤ ਮਾਨ ਕਹਿ ਰਿਹਾ 2 ਸਾਲਾਂ 'ਚ ਬਹੁਤ ਦੇਤੀਆਂ।
ਸਾਨੂੰ ਤਾਂ ਜੀ ਕੋਈ ਨੌਕਰੀ ਨਹੀਂ ਮਿਲੀ, ਸਾਨੂੰ ਪੁੱਛਿਆ ਕਿਸੇ ਨੇ।
ਠੀਕ ਹੈ। ਬੇਰੁਜ਼ਗਾਰੀ ਦੀ ਸਮੱਸਿਆ ਵੀ ਮੰਨਦੇ ਹੋ ਤੁਸੀਂ?
ਬਸ ਹੁਣ ਕੰਮ ਹੀ ਹੈਗਾ, ਅਸੀਂ ਤਾਂ ਆਹੀ ਮਿਹਨਤ ਕਰਦੇ ਆ, ਖਾਈ ਖਾਈ ਜਾਂਦੇ ਹਾਂ ਉਸ ਦਾ, ਹਾਂ, ਇੰਨੇ ਸਾਲਾਂ ਦਾ।
ਠੀਕ ਹੈ। ਤੁਹਾਡੀ ਮਤਲਬ ਕੰਮਕਾਰ ਤੇ ਪ੍ਰਭਾਵ ਪਿਆ ਜਦੋਂ ਮੋਦੀ ਸਰਕਾਰ ਆਈ ਹੈ?
ਉਹੀ ਹੈ, ਚਲੋ ਚੱਲ ਇਹੀ ਗੱਲ, ਕਿੰਨੇ ਸਾਲ ਹੋ ਗਏ, ਮੇਰੇ ਖਿਆਲ ਕਿੰਨੇ, ਮੇਰਾ 10-12 ਸਾਲ ਹੋ ਗਏ ਇਹੀ ਕੰਮ ਚੱਲਦੇ ਨੇ, ਉਹੀ ਕੰਮ ਰੂਟੀਨ ਨੇ, ਕੋਈ ਕੰਮ ਨਹੀਂ, ਕੋਈ ਖਾਸ ਨਹੀਂ ਹੈ ਫਿਰ।
ਜਿਵੇਂ ਮੰਨ ਲਓ ਵੀ ਪਹਿਲਾਂ ਤੁਸੀਂ ਅਕਾਲੀ congress ਦੇਖਦੇ ਆ ਰਹੇ ਸੀਗੇ, ਉਸ ਤੋਂ ਬਾਅਦ ਨਵੀਂ ਪਾਰਟੀ ਆਮ ਆਦਮੀ ਪਾਰਟੀ ਦੇਖੀ, ਉਹਨਾਂ ਨੇ ਕੁਛ ਕਰਿਆ, ਕੋਈ ਮਾੜਾ ਮੋਟਾ ਦਿਖਦਾ ਹੈ?
ਸਾਰੀਆਂ ਸਰਕਾਰਾਂ ਆਉਂਦੀਆਂ ਨੇ, ਆਪਦਾ ਕੰਮ ਕਰੀ ਜਾਂਦੀਆਂ ਨੇ, ਜਿਹੋ ਜਿਹਾ ਕਰੀ ਜਾਂਦੀਆਂ ਨੇ, ਆਖਰ ਕੰਮ ਤੱਕ ਮਤਲਬ ਬਸ ਇੰਨਾ ਕੰਮ ਚੱਲੀ ਜਾਂਦਾ, ਕੋਈ ਰੂਟੀਨ ਨਹੀਂ ਆਣੀ ਹੈ।
ਜਿਵੇਂ ਮੰਨ ਲਓ ਤੁਸੀਂ
ਆਪਾਂ ਇਹਨਾਂ ਜਿਹੇ ਟੈਸਟ ਲਈਦੇ ਨਹੀਂ, ਵੋਟਾਂ ਵੋਟਾਂ ਨਹੀਂ ਲੈਂਦੇ, ਇਹ ਨਾਲ ਠੀਕ ਆ।
ਕਿਉਂਕਿ ਜੇ ਲੀਡਰ ਵਧੀਆ ਚੁਣੇ ਜਾਣ ਫਿਰ ਕੰਮ ਤੇ ਵੀ।
ਤਾਂ ਕਹਿੰਦਾ ਕੋਈ ਲੀਡਰ ਬਣ ਜੇ, ਸਾਨੂੰ ਤਾਂ ਕੰਮ ਚੱਲਣਾ ਚਾਹੀਦਾ ਨੇ, ਕੰਮ ਸਹੀ ਚੱਲੇ ਜਾਣਾ, ਰੇਟ ਸਹੀ ਜਾਣ, ਬਸ ਇਹੀ ਕੰਮ ਹੁੰਦਾ। ਹਾਂ, ਬੇਅੰਤ ਸਿੰਘ ਹੁਣੇ ਪਹਿਲਾਂ ਸੀਗੇ, ਬੇਅੰਤ ਸਿੰਘ ਸਾਡਾ ਇੰਨਾ ਸੀਗਾ। ਬੇਅੰਤ ਸਿੰਘ ਮਰ ਗਿਆ ਨਾ ਆਪ। ਸਾਡੇ ਕੋਲ ਖੁਦ ਬੈਠਾ ਰਹਿੰਦਾ ਸੀ ਆ ਕੇ ਪੁਲਿਸ। ਹਾਂਜੀ, ਸਾਡੀ ਦੁਕਾਨ ਤੇ ਖੁਦ ਬਹਿੰਦਾ ਸੀ ਆ ਕੇ ਪੈਲ।
ਇਹ ਤੁਹਾਡੀ ਕੀ ਰਿਸ਼ਤੇਦਾਰੀ ਸੀ ਕਿਵੇਂ?
ਨਾ, ਸਾਡੀ ਦੁਕਾਨ ਤੇ ਬਹਿੰਦਾ ਸੀ, ਸਾਡੇ ਪਾਪਾ ਜੀ ਕੋਲੇ ਆਮ ਆ ਕੇ।
ਕਿੱਡੀ ਵੱਡੀ ਆ।
ਉਹਦੇ ਮੁੰਡੇ ਮੇਰੇ ਨਾਲ ਪੜ੍ਹਦੇ ਨੇ, ਸਾਡੇ ਦੋਵੇਂ ਮੁੰਡੇ। ਕਲਾਸਾਂ ਦੇ ਵਿੱਚ।
ਠੀਕ ਹੈ।
ਤਾਂ ਨਹੀਂ ਕਦੇ ਅਸੀਂ ਉਹਨਾਂ ਜਿਹੜਾ ਟੈਸਟ ਲਿੱਤਾ ਵੀ ਚਲੋ ਆਹ ਕਰੀਏ ਕਰੀਏ ਕਰਾਈਏ ਨਾ ਕਰਾਈਏ।
ਕੰਮ ਨਹੀਂ ਲਿਆ ਕੋਈ ਵੀ?
ਨਾ।
ਉਹ ਤੋਂ ਲੈ ਸਕਦੇ ਸੀ ਹਨਾ?
ਹਾਂ ਜੀ, ਜਾ ਲੈ ਸਕਦੇ ਸੀਗੇ ਜਦੋਂ ਵੀ ਲਿੱਤਾ ਸੀ।
ਉਹਨਾਂ ਨੇ ਮਤਲਬ ਜਿਵੇਂ ਤੁਸੀਂ ਕਿਹਾ ਵੀ ਮੈਂ ਤੁਹਾਡੇ ਕੋਲ ਬਹਿਣਾ ਆ ਕੇ, ਤੁਹਾਡੀ ਕੋਈ ਸਮੱਸਿਆ ਹੈ ਜਾਂ ਕੁਛ ਹੈ?
ਨਾ, ਅਸੀਂ ਜਦ ਤੋਂ ਫਿਰ ਮੈਂ ਇੱਥੇ ਆ ਗਿਆ, ਫਿਰ ਮੈਂ ਇੱਥੇ ਆ ਗਿਆ ਆਪਦਾ।
ਹਨ 75 76 ਤੋਂ, 76 ਤੋਂ ਨਹੀਂ, ਪਹਿਲਾਂ ਇਹ ਉਸ ਤੋਂ ਪਹਿਲਾਂ ਇਸ ਟਾਈਮ ਪਿੰਡ ਰਹਿੰਦੇ ਸੀ, ਪਿਆਲਾ ਦੁਕਾਨ ਸੀ ਆਪਣੀ।
ਹਾਂ, ਓਕੇ ਓਕੇ,
ਉਹ ਫਿਰ ਪਾਪਾ ਜੀ ਕੋਲ ਬੈਠੇ ਹੁੰਦੇ ਆ ਕੇ, ਸ਼ਾਮ ਨੂੰ ਬੈਠਣਾ ਆ ਕੇ ਉਹਨਾਂ ਨੂੰ, ਜਦ ਤੱਕ ਬਹੁਤ ਬਣੇ ਨਹੀਂ ਸੀਗੇ, ਬਾਅਦ ਚ ਬਣੇ ਆ ਉਹ ਤਾਂ ਫਿਰ।
ਹਾਂ। ਇਹ ਬਾਅਦ ਚੋਂ ਆਏ ਨੇ ਬਣ ਕੇ ਬਾਅਦ 'ਚ?
ਹੈਂ, ਉਹ ਪਿੰਡੇ ਦੇ ਸੀ, ਉਰੇ ਆਉਂਦੇ ਸੀ, ਮੈਂ ਦੁਕਾਨ 'ਤੇ ਬੈਠੇ ਰਹਿੰਦੇ ਬਸ।
ਅੱਛਾ ਅੱਛਾ,
ਫਿਰ ਆਪਦੀ ਲੀਡਰੀ ਪੈ ਜਾਂਦੇ, ਫਿਰ ਤਾਂ ਘੱਟੇ ਹੀ ਮਿਲਦਾ ਅਗਲਾ।
ਹਾਂ, ਫਿਰ ਸਮਾਂ ਨਹੀਂ ਮਿਲਦਾ ਨਾ, ਫਿਰ ਮਤਲਬ ਭੁੱਲ ਜਾਂਦੇ ਨੇ ਕਿ ਮਤਲਬ ਸਮਾਂ ਹੀ ਨਹੀਂ ਹੁੰਦਾ।
ਹਾਂ ਜੀ, ਬਸ ਸਮਾਂ ਤੁਹਾਨੂੰ ਪਤਾ ਹੀ ਆ ਫਿਰ ਹੁਣ ਬੰਦਾ ਜਿੰਨਾ ਚਿਰ ਬੰਦਾ ਹੈਂ ਨਾ ਨਾ ਨਾ, ਆਪਾਂ ਕਦੇ ਗਏ ਨਹੀਂ, ਟਿਕਟ ਲੱਤੇ ਨਹੀਂ ਪੂਰੇ, ਫਿਰ ਉਰੇ ਆ ਕੇ ਬਸ ਆਪਦਾ ਆਪਦੇ ਕਾਰੋਬਾਰ 'ਚ ਬਹਿ ਗਏ।
ਉਸ ਤੋਂ ਬਾਅਦ ਤੁਸੀਂ ਵੀ ਨਹੀਂ ਗਏ ਵੀ ਤੁਸੀਂ ਸਾਡੇ ਕੋਲ ਬਹਿੰਦੇ ਸੀ, ਚਲੋ ਲੀਡਰ ਬਣ ਕੇ ਹੁਣ ਚੱਲੀਏ ਨਾ ਆਪਣੇ ਕਾਰੋਬਾਰ 'ਚ। ਠੀਕ ਹੈ। ਇਹ ਦੱਸੋ ਵੀ ਡਾਕਟਰ ਮਨਮੋਹਨ ਸਿੰਘ ਤੇ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ, ਕਿਹੜਾ ਸਹੀ ਰਿਹਾ ਹੈ?
ਦੇਖੋ ਜੀ, ਆਪਾਂ ਕਦੇ ਇਹ ਜਿਹੀ ਗੱਲਾਂ ਸੋਚੀਆਂ ਹੀ ਨਹੀਂ ਗਾ। ਇਹ ਆਪਾਂ ਸਿੱਧੀ ਗੱਲ ਕਹੀਏ, ਆਪਾਂ ਕੰਮ ਤੱਕ ਮਤਲਬ ਰੱਖੀਦਾ, ਕੋਈ ਵੀ ਜਾਣੀ ਇੱਥੇ ਵੀ ਆ ਕੇ ਦੁਕਾਨ 'ਤੇ ਬੈਠ ਜਾਈਦਾ, ਆਪਣਾ ਕਰ ਲਿਆ, ਖਾ ਕੇ ਸਮਾਨ ਦੇ ਨਹੀਂ ਬੈਠਿਆ ਤਾਂ ਸ਼ਾਮ ਨੂੰ ਫਿਰ ਕੋਈ ਫਾਲਤੂ ਬੰਦੇ ਕੋਲ ਕੋਈ ਜਾ ਕੇ ਬੈਠਣਾ ਨਹੀਂ, ਨਾ ਗੱਲ ਕਰਨੀ, ਨਾ ਵੋਟਾਂ ਵਾਲੇ ਨਹੀਂ ਫਾਲਤੂ ਗੱਲ ਕਰਦੇ ਕਿਸੇ ਨਾਲ।
ਠੀਕ। ਹੂੰ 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 ਠੀਕ ਹੈ,
ਆਪਣੀ ਮਰਜ਼ੀ ਨਾਲ ਜਾਂ ਲੀਡਰ ਦੇਖਿਆ ਆਪਣਾ ਉਹਨੂੰ ਪਾ ਦੇਣੀ ਬਸ, ਦਿਲ ਦੇ ਆਪਣੀ ਮਨ ਦੀ ਬਸ।
ਦਿਲ ਦੀ ਗੱਲ। ਠੀਕ ਹੈ, ਧੰਨਵਾਦ।
ਚਾਹੇ ਬੜੀਆਂ ਵੋਟਾਂ ਨੇ, ਛੋਟੀਆਂ ਵੋਟਾਂ ਨੇ, ਜਾਂ ਨਹੀਂ ਕਿਸੇ ਕੋਲ ਘੁੰਮਦੇ।
ਹਾਂ,
MC ਦੇ ਵੋਟਾਂ ਹੁੰਦੀਆਂ ਨੇ, ਉਹ ਵੀ ਕਿਸੇ ਨਾਲ ਘੁੰਮੇ ਫਾਲਤੂ ਬਸ।
ਕੀ ਨਾਮ ਹੈ ਜੀ ਤੁਹਾਡਾ?
ਸੁਨੀਤਾ ਜੀ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਹੜੀ ਪਾਰਟੀ ਠੀਕ ਲੱਗੀ ਫਿਰ?
ਸਾਡੇ 'ਚ ਵੋਟ ਹੀ ਨਹੀਂ ਹੈਗੀ।
ਹਾਂਜੀ, ਕਿੱਥੋਂ ਦੀ ਹੈ ਤੁਹਾਡੀ ਵੋਟ?
ਸਾਡੀ ਵੋਟ ਹੀ ਨਹੀਂ ਹੈਗੀ। ਹੈ ਹੀ ਨਹੀਂ ਗੀ, ਬਣਾਈ ਹੋਈ ਨਹੀਂ।
ਬਣਾਈ ਹੋਣੀ ਤੁਸੀਂ? ਇਹ ਕਾਹਤੋਂ?
ਨਹੀਂ ਜੀ, ਬਸ ਵੈਸੇ ਹੀ।
ਹਰੇਕ ਬੰਦੇ ਦਾ ਅਧਿਕਾਰ ਹੈ ਚਲੋ ਵੋਟ ਪਾਉਣ ਦਾ, ਵੀ ਅਸੀਂ ਲੀਡਰ ਚੁਣੀਏ, ਤੁਸੀਂ ਵੋਟ ਹੀ ਨਹੀਂ ਬਣਵਾਈ,
ਬਸ ਬਣਵਾਉਣੀ ਨਹੀਂ ਜੀ, ਕੋਈ ਫਾਇਦਾ ਹੀ ਨਹੀਂ ਹੈ।
ਕਿਉਂ? ਨਾਰਾਜ਼ ਹੋ ਲੀਡਰਾਂ ਤੋਂ? ਦੱਸੋ, ਦਿਲ ਦੀ ਗੱਲ ਤਾਂ ਦੱਸੋ ਨਾ ਵੀ ਨਾਰਾਜ਼ ਉਹ ਕਿਉਂ, ਮਤਲਬ ਕੋਈ ਕਾਰਨ ਹੈ?
ਨਹੀਂ ਜੀ, ਕੋਈ ਫਾਇਦਾ ਨਹੀਂ ਹੈਗਾ। ਵੈਸੇ ਹੀ ਨਹੀਂ ਕੋਈ ਫਾਇਦਾ, ਕੋਈ ਫਾਇਦਾ ਹੀ ਨਹੀਂ,
ਕੋਈ ਕਾਰਨ ਕੀ ਹੈ? ਮਤਲਬ
ਬਸ ਐਵੇਂ ਦਿਲ ਹੀ ਨਹੀਂ ਕਰਦਾ।
ਆਪਣਾ ਕੰਮ ਤੱਕ ਮਤਲਬ ਹੈ।
ਹਾਂਜੀ।
ਠੀਕ ਹੈ, ਮਤਲਬ ਲੀਡਰਾਂ ਤੋਂ ਨਾਰਾਜ਼ਗੀ ਹੈ, ਪਾਰਟੀਆਂ ਤੋਂ ਨਾਰਾਜ਼ਗੀ ਹੈ, ਜਾਂ ਕੀ ਲੱਗਦਾ ਵੀ
ਨਹੀਂ ਨਹੀਂ, ਕਿਸੇ ਤੋਂ ਨਾਰਾਜ਼ਗੀ ਨਹੀਂ ਹੈ। ਪਹਿਲਾਂ ਪੇਕੇ ਸੀਗੇ, ਉਹਨਾਂ ਨੇ ਨਹੀਂ ਬਣਾਈ, ਫਿਰ ਜਦੋਂ ਸਹੁਰੇ ਚਲੇ ਗਏ ਉਹਨਾਂ ਨੇ ਨਹੀਂ ਬਣਾਈ, ਫਿਰ ਸਾਨੂੰ ਅਸੀਂ ਇੰਟਰਸਟ ਹੀ ਨਹੀਂ ਹੈ ਇੰਨਾ।
ਜਿਵੇਂ ਮਤਲਬ ਹਰੇਕ ਬੰਦੇ ਦਾ ਸੰਵਿਧਾਨ ਵਿੱਚ ਅਧਿਕਾਰ ਹੈ ਨਾ ਵੋਟ ਬਣਾਉਣ ਦਾ, ਫਿਰ ਅਸੀਂ ਪਾਈਏ ਹੈ ਨਾ, ਚਲੋ ਫਰਜ਼ ਹੁੰਦਾ ਆਪਣਾ ਇੱਕ ਨਾਗਰਿਕ ਦਾ ਹਰੇਕ ਦਾ, ਫਿਰ ਉਹ ਤੁਹਾਨੂੰ ਲੱਗਦਾ ਨਹੀਂ ਜ਼ਰੂਰੀ?
ਕੋਈ ਜ਼ਰੂਰੀ ਨਹੀਂ, ਇੱਕ ਬੰਦੇ ਦੀ ਨਾ ਵੋਟ ਗਈ ਫਿਰ ਕੀ ਹੋ ਗਿਆ।
ਅੱਛਾ, ਨਾ ਨਾ, ਇੱਕ ਇੱਕ ਨਾਲ ਤਾਂ ਫਰਕ ਪੈਣਾ ਜੀ।
ਨਹੀਂ ਜੀ, ਬਸ।
ਅੱਛਾ, ਜਿਵੇਂ ਮਤਲਬ ਘਰ ਦੇ ਵੀ ਨਹੀਂ ਕਹਿੰਦੇ, ਜਿਵੇਂ ਮਤਲਬ ਇਹ ਹੁੰਦਾ ਕੋਈ ਲੀਡਰ ਆਉਂਦੇ ਨੇ ਤੁਹਾਡੇ ਘਰੇ, ਲਿੰਕ ਹੋਣਗੇ ਨਾ ਵੀ ਤੁਹਾਡੀਆਂ ਕਿੰਨੀਆਂ ਵੋਟਾਂ ਨੇ, ਉਹਨਾਂ ਕੋਲ ਲਿਸਟਾਂ ਹੁੰਦੀਆਂ ਨੇ, ਫਿਰ ਉਹਨਾਂ ਨੇ ਵੀ ਨਹੀਂ ਕਦੇ ਕਿਹਾ ਪਰਿਵਾਰ ਨੂੰ?
ਨਹੀਂ, ਕਦੇ ਵੀ ਨਹੀਂ, ਕੋਈ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੋਈ।
ਹੂੰ। ਚਲੋ ਚਲੋ, ਤੁਸੀਂ ਵੋਟ ਨਹੀਂ ਬਣਵਾਈ ਹੈਗੀ। ਇਹ ਦੱਸੋ ਵੀ 2 ਸਾਲਾਂ ਤੋਂ ਮਾਨ ਸਰਕਾਰ ਆਈ ਹੈ, ਪਹਿਲਾਂ ਦੂਜੀਆਂ ਪਾਰਟੀਆਂ ਚੱਲਦੀਆਂ ਸੀਗੀਆਂ, ਇਹ ਠੀਕ ਲੱਗੀ ਹੈ? ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ?
ਸਾਨੂੰ ਤਾਂ ਕੁਛ ਨਹੀਂ ਵਧੀਆ ਲੱਗਿਆ, ਕੁਛ ਵੀ ਨਹੀਂ ਵਧੀਆ ਲੱਗਿਆ ਸਾਨੂੰ ਤਾਂ, ਬਸ ਐਵੇਂ ਹੀ।
ਉਹ ਕਿਉਂ? ਇਹਨਾਂ ਨੇ ਵੀ ਕੁਝ ਨਹੀਂ ਕਿਹਾ 2 ਸਾਲਾਂ 'ਚ? ਇਹ ਕਹਿੰਦੇ ਨੌਕਰੀਆਂ ਦੇ ਦਿੱਤੀਆਂ, ਬਹੁਤ ਕੁਛ।
ਕੁਛ ਵੀ ਨਹੀਂ ਦਿੱਤਾ। ਸਾਡੇ ਘਰ 'ਚ ਪੜ੍ਹੀ ਲਿਖੀ ਇੱਕ ਕੁੜੀ ਬੈਠੀ ਆ, ਉਹਨੂੰ ਨੌਕਰੀ ਨਹੀਂ ਮਿਲੀ ਹਜੇ ਤੱਕ। ਸਾਡੇ ਕਿਸੇ ਕੋਲ ਵੀ ਸਰਕਾਰੀ ਨੌਕਰੀ ਨਹੀਂ ਹੈ ਜੀ।
ਕਿਸੇ ਨੂੰ ਵੀ ਨਹੀਂ?
ਨਹੀਂ,
ਹੂੰ।
ਜਿਹੜਾ ਮਤਲਬ ਔਰਤਾਂ ਦਾ 1000 ਰੁਪਏ ਕਹਿੰਦੇ ਸੀ, ਜੇ ਮੰਨ ਲਓ ਮਿਲਦਾ ਹੈ ਤਾਂ ਕੋਈ ਫਾਇਦਾ ਹੋਊਗਾ ਉਹਦਾ 1000 ਰੁਪਏ ਨਾਲ?
ਉਹ ਵੀ ਨਹੀਂ ਆਉਂਦਾ ਮੈਨੂੰ। ਕੋਈ ਫਾਇਦਾ ਨਹੀਂ ਹੈਗਾ। 1000 ਨਾਲ ਕਿਆ ਫਾਇਦਾ ਹੋਣਾ? 1000 ਤਾਂ ਹੁਣ ਆਊਗਾ, ਅੱਧੇ ਘੰਟੇ 'ਚ ਖਤਮ।
ਰਾਹੁਲ ਗਾਂਧੀ ਕਹਿੰਦੇ ਨੇ ਵੀ ਜੇ congress ਦੀ ਸਰਕਾਰ ਬਣਦੀ ਹੈ ਦੇਸ਼ 'ਚ, ਉਹ 1 ਲੱਖ ਕਹਿੰਦੇ ਨੇ ਦੇਣਗੇ।
ਮੈਂ ਤਾਂ ਫਾਰਮ ਵੀ ਭਰਿਆ ਸੀ, ਆਵਾਸ ਯੋਜਨਾ ਵਾਲਾ ਫਾਰਮ ਭਰਿਆ ਸੀ ਜਿਹਦੇ ਵਿੱਚ ਮਕਾਨ ਮਿਲਦਾ ਹੈ।
ਠੀਕ ਹੈ।
ਉਹ ਵੀ ਨਹੀਂ ਮੇਰਾ ਕੁਛ ਵੀ ਪਤਾ, 4 ਸਾਲ ਹੋ ਗਏ ਭਰੇ ਨੂੰ।
ਕੈਪਟਨ ਵੇਲੇ?
ਜੀ।
ਠੀਕ ਹੈ। ਰਾਹੁਲ ਗਾਂਧੀ ਕਹਿੰਦੇ ਵੀ 1 ਲੱਖ ਦੇਵਾਂਗੇ, 8500 ਰੁਪਏ ਮਹੀਨੇ ਦਾ ਹੋ ਗਿਆ, ਤੁਹਾਨੂੰ ਲੱਗਦਾ ਵੀ ਦੇਣਗੇ?
ਕੁਛ ਨਹੀਂ ਲੱਗਦਾ, ਇਹ ਗੱਲਾਂ ਹੀ ਨੇ ਸਾਰੀਆਂ, ਕਿਸੇ ਨੇ ਕੁਛ ਨਹੀਂ ਦੇਣਾ।
ਕਿਸ ਤੋਂ ਵੀ ਉਮੀਦ ਨਹੀਂ?
ਕਿਸੇ ਤੋਂ ਵੀ ਉਮੀਦ ਨਹੀਂ,
ਨਵੀਂ ਸਰਕਾਰ ਤੋਂ ਵੀ ਨਹੀਂ?
ਬਿਲਕੁਲ ਵੀ ਨਹੀਂ ਹੈ।
ਠੀਕ ਹੈ। ਬਾਬਾ ਜੀ, ਸਾਰੀਆਂ ਪਾਰਟੀਆਂ ਤੁਸੀਂ ਦੇਖੀਆਂ ਨੇ, ਕਿਹੜੀ ਠੀਕ ਲੱਗੀ ਹੁਣ ਤੱਕ?
ਗੱਲ ਇਹ ਹੈ ਜੀ ਵੀ ਜਿਹੜੀ akalidal ਦੀ ਪਹਿਲੀ ਸਰਕਾਰ ਰਹੀ ਹੈ
ਠੀਕ ਹੈ,
10 ਸਾਲ, ਉਸ ਟਾਈਮ ਵਿਕਾਸ ਤਾਂ ਹੋਇਆ ਬਹੁਤ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਅੱਛਾ, ਹੂੰ
ਸੜਕਾਂ ਵੀ ਬਣੀਆਂ, ਪੁਲ ਵੀ ਬਣੇ, ਲੇਕਿਨ ਕੁਛ ਗਲਤੀਆਂ ਪਾਰਟੀ ਕੋਲ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ ਵੀ ਕੋਈ ਬੇਅਦਬੀ ਕਾਂਡ ਹੋ ਗਿਆ, ਕੋਈ ਹੋਰ ਕਾਂਡ ਹੋ ਗਿਆ, ਇਸ ਰੌਲੇ ਰੱਪੇ 'ਚ ਪਾਰਟੀ ਉਲਝ ਗਈ।
ਹੂੰ ਹੂੰ ਹੂੰ
ਅਤੇ ਜਿਹੜੀ ਹੁਣ ਨਵੀਂ ਪਾਰਟੀ ਆਈ, ਆਪਾਂ ਸਾਰੇ ਦੇਖ ਰਹੇ ਹਾਂ ਵੀ ਉਹ ਕੀ ਕਰ ਰਹੀ ਹੈ। ਪਹਿਲਾਂ congress ਦੀ ਰਹੀ, ਨਾ ਤਾਂ ਉਹ ਇਨਸਾਫ ਦਵਾ ਸਕੀ। ਹੁਣ ਦੋ ਬੇਅਦਬੀ ਕਾਂਡ 'ਚ ਜਦੋਂ ਕੋਈ ਰੌਲਾ ਪਾਉਂਦੇ ਸੀ ਵੀ ਅਕਾਲੀਆਂ ਨੇ ਬੇਅਦਬੀ ਦਾ ਕੋਈ ਦਿੱਤਾ ਨਹੀਂ ਹੈ, ਉਹਦਾ ਕੋਈ ਰਿਜ਼ਲਟ ਨਹੀਂ ਕੱਢਿਆ ਜਾਂ ਦੋਸ਼ੀ ਨਹੀਂ ਫੜੇ।
ਬੇਅਦਬੀ।
ਤਾਂ ਹੁਣ ਜਿਹੜੀ ਆ ਨਵੀਂ ਆਈ ਆ, 2 ਸਾਲ ਇਹਨੂੰ ਵੀ ਬਣੀ ਨੂੰ ਹੋ ਗਏ, ਤਾਂ ਬੇਅਦਬੀ ਕਾਂਡ ਦਾ ਤਾਂ ਇਹਨੇ ਵੀ ਕੁਛ ਨਹੀਂ ਕੀਤਾ।
ਇਹ ਤੇ ਚਲਾਨ ਪੇਸ਼ ਹੋ ਗਿਆ 7000 ਪੰਨਿਆਂ ਦੀ ਰਿਪੋਰਟ, ਪਰ ਹੱਲ ਨਹੀਂ ਕੋਈ ਹੋਇਆ ਅਜੇ ਤੱਕ।
ਚਲਾਨ ਪੇਸ਼ ਹੋਣ ਨਾਲ ਚਲਾਨ ਤਾਂ ਪੇਸ਼ ਪਹਿਲਾਂ ਵੀ ਹੋ ਜਾਣਾ ਸੀਗਾ।
ਹੂੰ
ਇਹਨਾਂ ਨੇ ਕੋਈ CBI ਕਹਿਤੀ, ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ, ਉਹਨੂੰ ਜਾਂਚ ਨੂੰ ਉਲਝਾਤਾ।
ਹੂੰ
ਜਾਂਚ ਤਾਂ ਉਦੋਂ ਵੀ ਸਹੀ ਲਾਈਨ ਵੱਲ ਚੱਲ ਰਹੀ ਸੀ, ਲੇਕਿਨ ਦੂਸਰੀਆਂ ਪਾਰਟੀਆਂ ਨੇ ਉਲਝਾਤਾ ਵੀ ਕੇਸ।
ਹੂੰ ਪ੍ਰਧਾਨ ਮੰਤਰੀ ਤੁਹਾਨੂੰ ਕਿਹੜਾ ਵਧੀਆ ਲੱਗਿਆ? 10 ਸਾਲ ਡਾਕਟਰ ਮਨਮੋਹਨ ਸਿੰਘ ਰਹੇ ਨੇ, 10 ਸਾਲ ਨਰਿੰਦਰ ਮੋਦੀ ਰਹੇ ਨੇ, ਦੋਵਾਂ ਚੋਂ ਜੇ ਤੁਲਨਾ ਕੀਤੀ ਜਾਵੇ?
ਤੁਲਨਾ ਇਹ ਹੈ ਜੀ, ਪਹਿਲੇ 5 ਸਾਲ ਤਾਂ ਮਨਮੋਹਨ ਸਿੰਘ ਦੇ ਬਹੁਤ ਵਧੀਆ ਸੀਗੇ, ਉਸ ਟਾਈਮ ਕਰਪਸ਼ਨ ਨਹੀਂ ਹੋਈ।
ਉਹ ਕਿਉਂ? ਅੱਛਾ,
ਜਿਹੜੀ ਦੂਸਰੀ ਉਹਦੀ ਟਰਮ ਆਈ ਉਹਨਾਂ ਦੀ, ਉਹਦੇ ਵਿੱਚ ਕਰਪਸ਼ਨ ਬਹੁਤ ਹੋਈ ਹੈ, ਉਹਦੇ 'ਚ ਉਹਨਾਂ ਦੀ ਬਦਨਾਮੀ ਬਹੁਤ ਹੋ ਗਈ।
ਠੀਕ ਹੈ।
ਹਾਂ, ਇਸ ਕਰਕੇ ਫਿਰ ਜਨਤਾ ਨੇ ਨਕਾਰ ਦਿੱਤਾ ਉਹਨੂੰ।
ਫਿਰ ਨਰਿੰਦਰ ਮੋਦੀ ਕਿਵੇਂ ਰਿਹਾ ਇਹਨਾਂ ਦਾ 10 ਸਾਲ?
ਮੇਰਾ ਨਰਿੰਦਰ ਮੋਦੀ ਦਾ ਕਰਪਸ਼ਨ ਦਾ ਤਾਂ ਕੋਈ ਦੋਸ਼ ਨਹੀਂ ਨਾ ਲੱਗਿਆ, ਲੇਕਿਨ ਉਹ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰ ਸਕਿਆ,
ਠੀਕ ਹੈ।
ਜਦ ਕਿ ਉਹਨਾਂ ਨੂੰ ਕਰਨੇ ਚਾਹੀਦੇ ਸੀ। ਜਦ ਇੰਨਾ ਵੱਡਾ ਉਹਨਾਂ ਕੋਲ ਬਹੁਮਤ ਹੈ, ਜਦ ਕਿਸਾਨ ਸਾਲ ਉੱਥੇ ਬੈਠੇ ਰਹੇ ਨੇ, ਜੇ ਉਹਨਾਂ ਨੇ ਜ਼ਬਾਨ ਵੀ ਕੀਤੀ, ਉਹ ਜ਼ਬਾਨ 'ਤੇ ਵੀ ਪੂਰੇ ਨਹੀਂ ਉਤਰੇ।
ਹੂੰ ਹੂੰ navjotsidhu ਕਿਵੇਂ ਲੱਗੇ?
ਇਹ navjotsidhu ਦਾ ਫੁਕਰਾ ਹੈ,
ਠੀਕ ਹੈ।
ਉਹਦੀ ਕੋਈ ਸਟੈਂਡ ਨਹੀਂ ਹੈ। ਜਿਸ ਬੰਦੇ ਦਾ ਕੋਈ ਸਟੈਂਡ ਨਹੀਂ, ਉਹਦੀ ਕੀ ਗੱਲ ਕਰਨੀ ਆਪਾਂ।
ਮਤਲਬ ਜਿਵੇਂ ਲੋਕ ਕਹਿੰਦੇ ਨੇ ਵੀ navjotsidhu ਤੇ ਭਗਵੰਤ ਮਾਨ ਦੇ ਉੱਤੇ ਕੋਈ ਕਰਪਸ਼ਨ ਦਾ ਇਲਜ਼ਾਮ ਨਹੀਂ ਪੰਜਾਬ 'ਚ, ਭਗਵੰਤ ਮਾਨ ਨੂੰ ਕਿਵੇਂ ਦੇਖਦੇ ਹੋ?
ਉਹ ਜਿਹੜੀ ਕਰਪਸ਼ਨ ਦੀ ਗੱਲ ਨਹੀਂ ਹੁੰਦੀ ਜੀ, ਪੰਜਾਬ ਦੇ ਹਾਲਾਤ ਦੇਖੋ ਕੀ ਨੇ ਇਸ ਟਾਈਮ।
ਹੂੰ
ਭਗਵੰਤ ਮਾਨ ਜਿਹੜਾ ਉਹਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ।
ਉਹ ਕਿਉਂ?
ਉਹ ਕਿਉਂਕਿ ਆਪਾਂ ਦੇਖ ਹੀ ਰਹੇ ਰੋਜ਼ ਕਤਲੋਗਾਰਤ ਹੋ ਰਹੀ ਹੈ, ਦੁਕਾਨਦਾਰ ਜਿਹੜੇ ਆ ਉਹ ਭੱਜ, ਉਹਨਾਂ ਦਾ ਕੰਮ ਨਹੀਂ ਹੈ, ਕੋਈ ਧਿਆਨ ਨਹੀਂ ਹੈ ਇਹਨਾਂ ਦਾ ਸਰਕਾਰ ਦਾ ਵੀ ਇਹਨੂੰ ਸਹੀ ਕਰਨ ਵਾਸਤੇ। ਕੀ ਕਰੀਏ ਭਗਵੰਤ ਮਾਨ ਨੂੰ? ਇਕੱਲੀ ਬਿਜਲੀ ਮਾਫੀ ਨਾਲ ਤਾਂ ਲੋਕਾਂ ਦੇ ਮਸਲੇ ਹੱਲ ਨਹੀਂ ਨਾ ਹੁੰਦੇ, ਕਿ ਹੁੰਦੇ ਨੇ? ਲੋਕ ਹੋਰ ਵੀ ਕੁਝ ਚਾਹੁੰਦੇ ਨੇ ਵੀ ਪੜ੍ਹਾਈ ਸਹੀ ਹੋਵੇ, ਸਿਹਤ ਸਹੂਲਤਾਂ ਸਹੀ ਹੋਣ।
ਉਹ ਕਹਿੰਦੇ ਸਕੂਲ ਹਸਪਤਾਲ ਬਣਾ ਰਹੇ ਆ।
ਉਹ ਤਾਂ ਕਹਿੰਦੇ ਲੀਚਾ ਪੋਚੀ ਕਰੀ ਜਾਂਦੇ ਨੇ, ਲਿਖ ਦਿੰਦੇ ਨੇ ਜੀ ਬਣਾਤਾ ਜੀ। ਬੁਨਿਆਦੀ ਤੌਰ 'ਤੇ ਕੋਈ ਤਬਦੀਲੀ ਨਹੀਂ ਨਾ ਹੋਈ। ਸਕੂਲ ਤਾਂ ਪਹਿਲਾਂ ਵੀ ਸੀ, ਸਕੂਲ ਹੁਣ ਵੀ ਆ।
ਅੰਦਰ ਕੁਛ ਨਹੀਂ।
ਕੀ ਹੈ ਆਪਾਂ ਨੂੰ ਦੱਸੋ, ਕੋਈ ਆ ਕੇ ਦੱਸਣ ਵੀ ਅਸੀਂ ਆਹ ਨਵੀਂ ਚੀਜ਼ ਕੀਤੀ ਹੈ। ਇਸ ਕਰਕੇ ਇਹ ਸਰਕਾਰ ਤਾਂ ਕੋਈ ਖਾਸ ਨਹੀਂ।
ਇਹ ਜਿਵੇਂ ਫ੍ਰੀ ਵਾਲੀਆਂ ਸਹੂਲਤਾਂ ਨੇ ਬਾਬਾ ਜੀ ਇੱਕ ਤਰ੍ਹਾਂ ਦੀਆਂ, ਭਾਵੇਂ ਬਿਜਲੀ ਮੁਫਤ ਹੈ, ਭਾਵੇਂ ਬੱਸਾਂ ਦਾ ਕਿਰਾਇਆ, ਭਾਵੇਂ ਕਹਿੰਦੇ ਔਰਤਾਂ ਨੂੰ 1000 ਰੁਪਈਆ, ਭਾਵੇਂ ਆਟਾ ਦਾਲ, ਇਹ ਠੀਕ ਨੇ ਕਿ ਕੋਈ ਰੁਜ਼ਗਾਰ ਦੇਣਾ ਚਾਹੀਦਾ
ਨਹੀਂ, ਇਹ ਠੀਕ ਨਹੀਂ ਹੈਗੀਆਂ। ਤੁਸੀਂ ਬਿਜਲੀ ਦਾ ਰੇਟ ਘਟਾ ਦਿਓ।
ਇਹ ਲੋਕ?
ਇਹ ਜਿਹੜੀ ਫ੍ਰੀ ਵਾਲੀ ਗੱਲ ਹੈ, ਕੋਈ ਹੋਇਆ ਗਰੀਬ ਹੈਗਾ ਤਾਂ ਬਿਲਕੁਲ ਹੇਠਲੀ ਪੱਧਰ 'ਤੇ ਆ, ਉਹਦਾ ਮਾਫ ਕਰ ਲਓ, ਕੋਈ ਗੁਨਾਹ ਨਹੀਂ ਹੈ।
ਅੱਛਾ। ਹੂੰ
ਜੇ ਹੁਣ ਕੋਈ ਆਟਾ ਦਾਲ ਸਕੀਮ ਹੈ, ਗਰੀਬ ਵਾਸਤੇ ਹੈ, ਜਿਹੜਾ ਕੋਈ ਘੱਟ ਕੰਮ ਹੈ। ਜੇ ਹੁਣ ਆਪਾਂ ਸੰਪੰਨ ਵਿਅਕਤੀਆਂ ਨੂੰ ਵੀ ਆਪਾਂ ਦਿੰਦੇ ਹਾਂ ਇਹੋ ਜਿਹੀਆਂ ਸਬਸਿਡੀਆਂ, ਤਾਂ ਫਿਰ ਦੇਸ਼ ਤਾਂ ਨਹੀਂ ਨਾ ਚੱਲ ਸਕਦਾ, ਕਿ ਚੱਲੂਗਾ?
ਹੂੰ ਬਿਲਕੁਲ ਸਹੀ ਹੈ।
ਹਾਂ, ਇਹ ਚੀਜ਼ ਹੈ।
ਨਹੀਂ, ਜਿਵੇਂ ਮਤਲਬ ਤੁਸੀਂ akalidal ਦੀ ਗੱਲ ਕਰੀ ਆ, parkashsinghbadal ਵੇਲੇ ਸਹੀ ਸੀ ਤੁਸੀਂ ਮੰਨਦੇ ਹੋ, ਹੁਣ akalidal ਦੇ ਜੋ ਹਾਲਾਤ ਨੇ ਉਹਦਾ ਕਾਰਨ ਕੀ ਹੈ?
ਉਹ ਕਾਰਨ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਝੂਠਾ ਪ੍ਰਚਾਰ।
Sukhbirbadal ਤੇ bikrammajithia ਜਿਹੜੇ ਲੀਡ ਕਰ ਰਹੇ ਨੇ akalidal ਨੂੰ, ਠੀਕ ਨੇ?
ਗੱਲ ਇਹ ਵੀ ਹੁਣ ਆਪਾਂ ਕੀ ਕਹਿ ਸਕਦੇ ਹਾਂ ਵੀ ਲੋਕਾਂ 'ਚ ਤਾਂ ਇਹਨਾਂ ਨੇ ਪ੍ਰਚਾਰ ਕਰਤਾ ਵੀ ਸਾਰਾ ਕੰਮ ਇਹਨਾਂ ਨੇ ਖਰਾਬ ਕੀਤਾ ਹੈ ਜੀ।
ਠੀਕ ਹੈ, ਪਰ ਬਾਕੀ ਸੱਚਾਈ ਕੀ ਹੈ ਤੁਹਾਡੇ ਹਿਸਾਬ ਨਾਲ?
ਸਾਡੇ ਨਾਲ ਤਾਂ ਇਹ ਹੈ ਵੀ ਪਾਰਟੀ ਹੁਣ ਦੇਖੋ, ਇਸ ਟਾਈਮ ਤਾਂ ਪਾਰਟੀ ਦਾ ਆਪਾਂ ਕਹਿ ਨਹੀਂ ਸਕਦੇ ਕੁਛ, ਬਾਕੀ ਦੇਖੋ ਕੀ ਬਣਦਾ।
bjp ਤੋਂ ਨਾਰਾਜ਼ ਕਿਉਂ ਨੇ ਲੋਕ ਪੰਜਾਬ ਦੇ ਵਿੱਚ? ਬਹੁਤ ਸਾਰੇ ਨਾਰਾਜ਼, ਕਿਸਾਨ ਵੀ ਨਾਰਾਜ਼ ਨੇ।
ਉਹ ਤਾਂ ਹੁਣ ਕਿਸਾਨੀ ਮਸਲਿਆਂ ਕਰਕੇ ਨਾਰਾਜ਼ ਨੇ ਜ਼ਿਆਦਾ, ਹੋਰ ਤਾਂ ਕੋਈ ਮਸਲਾ ਨਹੀਂ ਹੈ।
ਠੀਕ ਹੈ। ਵੀ ਪੰਜਾਬ ਚੋਂ ਕੋਈ ਸੀਟ ਲੈ ਜੂ ਤੁਹਾਡੇ ਸਾਹਮਣੇ 13 ਚੋਂ akalidal?
ਨਹੀਂ, akalidal ਮੈਂ ਦੇਖੋ ਹੁਣ ਕੀ ਬਣਦਾ।
ਤੇ ਵੱਧ ਸੀਟਾਂ ਫਿਰ ਕਿਹੜੀ ਪਾਰਟੀ ਲੈ ਜੂ ਤੁਹਾਡੇ ਸਾਹਮਣੇ ਜੋ ਦਿਖ ਰਹੇ ਨੇ ਹਾਲਾਤ?
ਮੈਨੂੰ ਤਾਂ congress ਨੂੰ ਹੀ ਜ਼ਿਆਦਾ ਲੱਗਦਾ।
ਠੀਕ ਹੈ, ਕਿੰਨੀਆਂ ਕੁ ਸੀਟਾਂ 13 ਚੋਂ ਅੰਦਾਜ਼ੇ ਨਾਲ?
ਮੈਂ ਤਾਂ ਕਹਿੰਦਾ 5-6 ਲੈ ਜੂਗੀ
5-6, ਬਾਕੀ ਆਮ ਆਦਮੀ।
ਆਦਮੀ ਨੇ, ਤਾਂ akalidal ਵੀ ਮੈਨੂੰ ਲੱਗਦਾ 2-3 ਤਾਂ ਲੈ ਜੂਗਾ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਠੀਕ ਲੱਗੀ ਫਿਰ?
ਪਾਰਟੀਆਂ ਸਾਰੀਆਂ ਵਧੀਆ ਨੇ।
ਕੋਈ ਇੱਕ ਦੱਸੋ।
ਇਹ congress ਆ ਜਾਵੇ ਤਾਂ ਠੀਕ ਹੈ।
ਠੀਕ ਹੈ, ਉਹ ਕਿਉਂ ਮਤਲਬ?
ਕਿਉਂਕਿ ਮਹਿੰਗਾਈ ਇਹਨੇ ਤਾਂ ਬਹੁਤ ਜ਼ਿਆਦਾ ਕਰਤੀ, ਤੁਹਾਨੂੰ ਪਤਾ ਹੀ ਹੈ ਮੋਦੀ ਨੇ।
ਠੀਕ ਹੈ।
ਹਾਂ, ਸਿਲੰਡਰ ਦੇਖ ਲਓ ਕਿੱਥੇ ਪਹੁੰਚ ਗਿਆ, ਪੈਟਰੋਲ ਕਿੱਥੇ ਪਹੁੰਚ ਗਿਆ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਠੀਕ ਹੈ ਨਾ।
ਹਾਂ। ਹੂੰ
ਮਨਮੋਹਨ ਸਿੰਘ ਸੀ, ਉਹਨੇ ਬਹੁਤ ਵਧੀਆ ਦੇਸ਼ ਨੂੰ ਚਲਾਇਆ, ਬਹੁਤ ਵਧੀਆ ਉਹਨੇ ਕੰਟਰੋਲ ਕੀਤਾ ਮਹਿੰਗਾਈ ਨੂੰ ਵੀ, ਉੱਦਾਂ ਵੀ।
ਹੂੰ
ਤਾਂ ਕਰਕੇ congress ਆਉਣੀ ਚਾਹੀਦੀ ਹੈ।
ਠੀਕ ਹੈ, ਹੁਣ ਇਹ ਗੱਠਜੋੜ ਦੇ ਵਿੱਚ ਨੇ ਸਾਰੇ, ਹਨਾ? ਤੁਹਾਨੂੰ ਲੱਗਦਾ ਹੈ ਵੀ ਗੱਲ ਬਣੂ ਇਹਨਾਂ ਦੀ ਐਤਕੀ?
ਹਾਂਜੀ ਹਾਂਜੀ, ਉਮੀਦ ਤਾਂ ਹੈਗੀ ਹੈ।
ਹੂੰ।
ਉਮੀਦ।
ਪੰਜਾਬ ਦੇ ਵਿੱਚੋਂ ਕੀ ਲੱਗ ਰਿਹਾ ਤੁਹਾਨੂੰ?
ਪੰਜਾਬ ਦੇ ਵਿੱਚੋਂ congress ਹੀ ਲੱਗ ਰਹੀ ਆ।
congress, ਦੂਜੇ ਨੰਬਰ 'ਤੇ ਆਮ ਆਦਮੀ।
ਹਾਂ,
ਠੀਕ ਹੈ, congress ਕਿੰਨੀਆਂ ਕੁ ਸੀਟਾਂ ਲੈ ਜੂ?
ਪੰਜਾਬ 'ਚੋਂ?
ਪੰਜਾਬ 'ਚੋਂ 13 ਸੀਟਾਂ ਨੇ ਪੰਜਾਬ ਦੀਆਂ।
13।
ਮੇਰੇ ਹਿਸਾਬ ਨਾਲ 8-9 ਤਾਂ ਸੀਟਾਂ ਲੈ ਕੇ ਜਾਣੀ ਚਾਹੀਦੀਆਂ।
congress ਨੂੰ। ਠੀਕ ਹੈ। ਤੁਹਾਡੇ ਇੱਥੇ ਡਾਕਟਰ ਅਮਰ ਸਿੰਘ ਵੀ ਐਮਪੀ ਰਹੇ ਨੇ, ਹੁਣ ਫੇਰ ਉਹ ਖੜੇ ਨੇ, ਇਹਦਾ ਮਤਲਬ ਉਹਨਾਂ ਨੇ ਕੰਮ ਕਰਿਆ?
ਹਾਂਜੀ ਹਾਂਜੀ ਹਾਂਜੀ। ਸ਼ਾਇਦ ਕਰਿਆ ਤਾਂ ਹੀ ਖੜ੍ਹੇ ਹਾਂ।
ਹੂੰ।
ਵਧੀਆ ਵਧੀਆ ਬੰਦਾ ਉਹ।
ਠੀਕ ਹੈ। ਤੁਹਾਡੇ ਐਮਐਲਏ ਰਹੇ ਨੇ ਕਾਕਾ ਰਣਦੀਪ ਹੈ ਨਾ ਪਹਿਲਾਂ congress ਵੱਲੋਂ, ਉਦੋਂ ਹੋਇਆ ਕੁਛ ਤੁਹਾਡੇ ਗੋਬਿੰਦਗੜ੍ਹ ਏਰੀਏ ਦੇ ਵਿੱਚ ਕੰਮ ਕਾਰ?
ਹਾਂਜੀ ਹਾਂਜੀ। ਹਾਂ, ਠੀਕ ਰਿਹਾ ਫਿਰ ਵੀ।
ਹੂੰ।
ਹਾਂ, ਠੀਕ ਸੀ।
ਭਗਵੰਤ ਮਾਨ ਦੇ ਜਿਹੜਾ ਟਾਈਮ ਹੈ 2 ਸਾਲ ਦਾ, ਇਹਦੇ ਵਿੱਚ ਦੱਸੋ ਵੀ ਕੁਛ ਗੱਲਬਾਤ ਇਹਨਾਂ ਤੋਂ ਬਣੀ ਹੈ, ਬਦਲਾਅ ਕਹਿੰਦੇ ਸੀਗੇ?
ਹਾਂਜੀ। ਕੋਸ਼ਿਸ਼ ਤਾਂ ਕਰ ਰਹੇ ਨੇ ਪੂਰੀ, ਪਰ ਹੁਣ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ ਨਾ।
ਹਾਂ। ਅੱਛਾ, ਹਜੇ ਤਾਂ ਨਹੀਂ ਗੱਲ ਬਣੀ?
ਹਾਲੇ ਨਹੀਂ।
ਠੀਕ ਹੈ।
ਹੂੰ।
ਨਹੀਂ, ਜੇ ਮੰਨ ਲਓ ਵੀ congress ਦੁਬਾਰਾ ਆਉਂਦੀ ਹੈ ਉੱਪਰ, ਇਹਨਾਂ ਦਾ ਗੱਠਜੋੜ ਹੁੰਦਾ ਹੈ, ਫਿਰ ਮਤਲਬ ਉਹ ਦੇਸ਼ ਉਸ ਪੱਧਰ 'ਤੇ ਜਾ ਸਕੂਗਾ ਜੋ ਹਾਲਾਤ ਪਹਿਲਾਂ ਸੀਗੇ, ਜਿਵੇਂ ਤੁਸੀਂ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰ ਰਹੇ ਹੋ?
ਹੂੰ ਹੂੰ। ਹਾਂ, ਸ਼ਾਇਦ ਬਣ ਸਕਦੀ ਹੈ ਗੱਲ।
ਹਾਂ ਹਾਂ। ਮਹਿੰਗਾਈ ਦੀ ਅੱਜ ਤੁਸੀਂ ਮਾਰ ਮਹਿਸੂਸ ਕਰ ਰਹੇ ਹੋ?
ਹਾਂ, ਮਹਿੰਗਾਈ ਬਹੁਤ ਜ਼ਿਆਦਾ।
ਹਾਂ, ਧੰਨਵਾਦ ਸਰ।
ਹੂੰ।
ਲੋਕ ਸਭਾ ਚੋਣਾਂ ਆ ਗਈਆਂ, ਪ੍ਰਧਾਨ ਮੰਤਰੀ ਦਾ ਮਸਲਾ ਹੈ, ਲੋਕਾਂ ਦੀ ਆਵਾਜ਼ ਜਾਣਨ ਵਾਸਤੇ ਪਹੁੰਚ ਰਹੇ ਹਾਂ ਵੀ ਕੀ ਲੱਗ ਰਿਹਾ ਵੀ ਕਿਹੜੀ ਪਾਰਟੀ ਦੀ ਜਾਂ ਕਿਹੜਾ ਉਮੀਦਵਾਰ ਠੀਕ ਲੱਗ ਰਿਹਾ?
ਆਪਾਂ ਧਿਆਨ ਹੀ ਨਹੀਂ ਦਿੰਦੇ ਬਾਈ, ਆਪਾਂ ਧਿਆਨ ਹੀ ਨਹੀਂ ਦਿੰਦੇ।
ਹਾਂਜੀ। ਨਹੀਂ, ਫਿਰ ਵੀ।
ਨਹੀਂ, ਧਿਆਨ ਨਹੀਂ ਦਿੰਦੇ।
ਅੱਛਾ।
ਆਪਾਂ ਤਾਂ ਆਮ ਬੰਦੇ ਹਾਂ, ਇੱਕ ਕੰਮ ਕਰਕੇ ਖਾਣ ਵਾਲੇ ਨਾ।
ਨਹੀਂ, ਵੋਟ ਤਾਂ ਤੁਹਾਡੀ ਵੀ ਉਨੀ ਕੀਮਤ ਹੈ ਜਿੰਨੀ ਸਾਰਿਆਂ ਦੀ ਹੈ।
ਉਹ ਮੈਂ ਦੱਸ ਨਹੀਂ ਸਕਦਾ
ਹਾਂ, ਨਹੀਂ ਨਹੀਂ, ਵੀ ਮੈਂ ਇੱਕ ਗੱਲ ਇਹ ਕਹਿ ਰਿਹਾ ਵੀ ਵੋਟ ਦੀ ਕੀਮਤ ਤਾਂ ਤੁਹਾਡੀ ਵੀ ਉਨੀ ਹੈ, ਇਸ ਕਰਕੇ ਤੁਹਾਡਾ ਵੀ ਫਰਜ਼ ਬਣਦਾ ਨਾ ਵੀ ਸਾਨੂੰ ਕਿਹੜਾ ਉਮੀਦਵਾਰ ਜਾਂ ਕਿਹੜੀ ਪਾਰਟੀ ਚੁਣਨੀ।
ਬਾਈ, ਮੈਂ ਬੈਠਾ ਹੀ ਇਸ ਜਗ੍ਹਾ 'ਤੇ ਹਾਂ, ਮੈਂ ਕੁਛ ਨਹੀਂ ਬੋਲ ਸਕਦਾ।
ਅੱਛਾ, ਚਲੋ ਐਂ ਦੱਸੋ ਵੀ ਡਾਕਟਰ ਅਮਰ ਸਿੰਘ ਤੁਹਾਡੇ ਇੱਥੇ ਐਮਪੀ ਰਹੇ ਨੇ, ਆਉਂਦੇ ਸੀਗੇ?
ਹਾਂ, ਮੈਂ ਪਤਾ ਕੀ, ਆਪਣੇ ਕੰਮ ਥਾਈਂ ਧਿਆਨ ਹੈ, ਨਹੀਂ ਮੈਂ ਜਾਣਦਾ ਕਿਤੇ।
ਠੀਕ ਹੈ।
ਠੀਕ,
ਤੁਹਾਡੇ ਗੋਬਿੰਦਗੜ੍ਹ ਦੀਆਂ ਸਮੱਸਿਆਵਾਂ ਕੀ ਨੇ?
ਕੋਈ ਸਮੱਸਿਆ ਨਹੀਂ, ਵਧੀਆ ਸ਼ਹਿਰ ਹੈ, ਆਰਾਮ ਨਾਲ ਰੋਟੀ ਖਾਂਦੇ ਹਾਂ, ਕੰਮ ਕਾਰ ਠੀਕ ਹੈ, ਕੋਈ ਦਿੱਕਤ ਨਹੀਂ ਹੈ।
ਕਾਰੋਬਾਰ ਠੀਕ ਹੈ ਜੀ? ਹੂੰ। ਚਲਿਏ ਕੋਈ ਹੋਰ ਤੁਹਾਡੇ ਤੋਂ ਪੁੱਛ ਲੈਂਦੇ, ਜਿਵੇਂ ਮਤਲਬ ਅੱਜ ਕੱਲ੍ਹ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ ਹੈ ਨਾ, ਅਤੇ ਉਹ ਕੀ ਕਰ ਰਿਹਾ, ਭੇਡ ਚਾਲ ਦਾ ਚੱਕਰ ਹੈ ਜਾਂ ਫਿਰ ਵਾਕਈ ਜ਼ਰੂਰਤ ਹੈ ਵੀ ਉਹਨਾਂ ਨੂੰ ਬਾਹਰ ਜਾਣਾ ਪੈ ਰਿਹਾ ਜੀ?
ਬਾਹਰ ਵਧੀਆ ਠੀਕ ਆ, ਆਪਣਾ ਰੋਟੀ ਪਾਣੀ ਖਾਂਦੇ ਆ, ਜਿਹਨੂੰ ਉੱਥੇ ਠੀਕ ਲੱਗਦਾ ਉੱਥੇ ਚਲੇ ਜਾਂਦੇ ਆ, ਜਿਹਨੂੰ ਉਰੇ ਠੀਕ ਲੱਗਦਾ ਉਰੇ ਰਹਿੰਦੇ ਆ।
ਹੁਣ ਜਿਸ ਤਰੀਕੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਪਿਆ ਨਾ 10 ਕੁ ਸਾਲਾਂ ਤੋਂ।
ਉਹ ਤਾਂ ਹੁਣ ਆਪਣੀ ਆਪਣੀ ਮਰਜ਼ੀ ਹੈ, ਜਿਹਦਾ ਉਰੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਹੁਣ ਅਸੀਂ ਧੁੱਪ 'ਚ ਬੈਠ ਕੇ ਕੰਮ ਕਰਨ ਵਾਲੇ ਬੰਦੇ ਹਾਂ, ਅਸੀਂ ਉਰੇ ਵੀ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੇ ਉੱਥੇ ਵੀ ਨਹੀਂ ਕਰਨਾ।
ਠੀਕ ਹੈ। ਬੱਚੇ ਕੁਰਸੀਆਂ ਭਾਲਦੇ ਨੇ ਕਿ ਹੋਰ ਕੋਈ ਚੱਕਰ ਹੈ?
ਨਹੀਂ, ਇਹ ਤਾਂ ਨਹੀਂ ਕਹਿ ਸਕਦੇ ਯਾਰ, ਮਿਹਨਤੀ ਆ। ਹੁਣ ਜੱਟਾਂ ਦੇ ਬੱਚੇ ਨੇ, ਹੁਣ ਮਿਹਨਤ ਕਰਦੇ ਹੀ ਆ ਉੱਥੇ ਵੀ।
ਨਹੀਂ, ਜਿਵੇਂ ਬੱਚੇ ਹੁਣ ਇੱਥੇ ਤਾਂ ਕੰਮ ਕਰਨਾ ਨਹੀਂ ਚਾਹੁੰਦੇ, ਉੱਥੇ ਜਿਹੋ ਜਿਹਾ ਮਿਲਦਾ ਉਹੋ ਜਿਹਾ ਕਰਦੇ ਨੇ ਜਾਂ।
ਉੱਥੇ ਸ਼ਰਮ ਨਹੀਂ ਕਰਦਾ, ਬਸ ਕੋਈ ਫਰਕ ਇਹ ਹੈ, ਇੱਥੇ ਸ਼ਰਮ ਕਰਦੇ ਆ। ਇੱਥੇ ਹੁਣ ਮੇਰੇ ਨਾਲ ਕੋਈ ਚੁੰਨੀ ਬਣਾਉਣ ਲੱਗੂਗਾ, ਅਗਲਾ ਸ਼ਰਮ ਕਰੂਗਾ ਵੀ ਹਾਂ ਮੈਂ ਚੁੰਨੀ ਬਣਾਉਂਦਾ, ਠੀਕ ਹੈ ਨਾ। ਉੱਥੇ ਅਗਲਾ ਸਾਰੇ ਜੱਟਾਂ ਦੀਆਂ ਕੁੜੀਆਂ ਵੀ ਮਿੱਟੀ ਚੱਕਦੀਆਂ ਨੇ, ਠੀਕ ਹੈ ਨਾ।
ਹੂੰ।
ਸਾਰੇ ਜਾਣੀ ਉੱਥੇ ਮਿਹਨਤ ਕਰਨ ਵਾਲੇ ਬੰਦੇ ਆ, ਉਰੇ ਜਾਣੀ ਆਪਣੇ ਪੰਜਾਬੀ ਬੰਦਾ ਮਿਹਨਤ ਕਰਕੇ ਹੀ ਰਾਜੀ ਨਹੀਂ ਹੈ।
ਮਿਹਨਤ ਦੇ ਮੁੱਲ ਦੀ ਸਮੱਸਿਆ ਇਹ ਵੀ ਉੱਥੇ ਪੈਂਦਾ, ਇੱਥੇ ਨਹੀਂ ਪੈਂਦਾ ਇਹ।
ਬਸ ਆਹੀ ਹੱਲ ਆ, ਹੋਰ ਕੋਈ ਹੱਲ ਨਹੀਂ।
ਹਾਂ।
ਉੱਥੇ ਵਧੀਆ ਠੀਕ ਆ ਲਾਈਫ ਅਗਲੇ ਦੀ ਵਧੀਆ, ਜਿਹਨੂੰ ਉੱਥੇ ਠੀਕ ਲੱਗਦਾ ਉੱਥੇ, ਜਿਹਨੂੰ ਉਰੇ ਠੀਕ ਲੱਗਦਾ ਉਰੇ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ ਜੀ?
ਹਾਂਜੀ, ਸੱਜਣ ਸਿੰਘ, ਕੀ ਗੱਲ ਹੈ?
ਅੰਕਲ ਜੀ, ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਜਾਂ ਉਮੀਦਵਾਰ ਠੀਕ ਲੱਗਿਆ?
ਇਹ ਨਹੀਂ, ਅਸੀਂ ਹੁਣ ਬਾਅਦ 'ਚ ਦੱਸਾਂਗੇ, ਹੁਣ ਕੋਈ ਨਹੀਂ ਦੇ ਸਕਦਾ।
ਅੱਛਾ, ਚਲੋ ਫਿਰ ਐਂ ਦੱਸ ਦਿਓ ਵੀ ਪ੍ਰਧਾਨ ਮੰਤਰੀ ਦਾ ਮਸਲਾ ਹੈ, ਕਿਉਂਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ 10 ਸਾਲ ਰਹੇ ਨੇ, ਉਸ ਤੋਂ ਬਾਅਦ 10 ਸਾਲ ਨਰਿੰਦਰ ਮੋਦੀ ਰਹੇ ਨੇ, ਉਹਨਾਂ ਦੋਵਾਂ 'ਚ ਤੁਲਨਾ ਕਰੀਏ ਤਾਂ ਕਿਹਦਾ ਸ਼ਾਸਨ ਵਧੀਆ ਲੱਗਿਆ?
ਠੀਕ ਹੈ, ਠੀਕ ਹੈ। ਦੇਖੋ ਜੀ, ਪਹਿਲੇ ਵਾਲੇ ਦਾ ਚੰਗਾ ਸੀ, ਹੁਣ ਨਹੀਂ ਹੈਗਾ।
ਉਹ ਕਿਉਂ ਜੀ?
ਤੁਸੀਂ ਆਪ ਹੀ ਪਤਾ, ਤੁਹਾਨੂੰ ਪਤਾ।
ਨਹੀਂ, ਤੁਹਾਡੀ ਵਿਚਾਰ।
ਮੇਰੀ ਵਿਚਾਰ ਇਹੀ ਹੈ ਵੀ ਨਹੀਂ ਤੇ ਕਰ ਸਕਦੇ।
ਅੱਛਾ,
ਫਿੱਟ ਨਹੀਂ ਹੈਗਾ ਇਹ। ਪਹਿਲਾਂ ਬਹੁਤ ਆਲਾ ਸੀ, ਉਹ ਬਹੁਤ ਆਲਾ ਸੀ।
ਹਾਂ ਠੀਕ ਹੈ। ਡਾਕਟਰ ਅਮਰ ਸਿੰਘ ਤੁਹਾਡੇ MP ਨੇ, ਤੁਹਾਨੂੰ ਪਤਾ ਹੋਣਾ, ਉਹ ਫੇਰ ਖੜੇ ਨੇ ਤੇ ਉਹਨਾਂ ਨੇ ਕਿੰਨੇ ਕੁ ਵਾਰ ਗੇੜਾ ਗੂੜਾ ਮਾਰਿਆ ਤੇ ਹਾਲ ਚਾਲ ਪੁੱਛਿਆ?
ਨਹੀਂ, ਉਹ ਨਹੀਂ, ਨਹੀਂ, ਕੋਈ ਨਹੀਂ ਆਇਆ, ਉਹ ਨਹੀਂ ਆਇਆ, ਬਿਲਕੁਲ ਨਹੀਂ ਆਇਆ ਉਹ।
ਵੋਟਾਂ ਲੈਣ ਆਏ ਨੇ ਹੋਰ ਤਾਂ ਨਹੀਂ
ਮੈਂ ਕਹਿੰਦਾ ਆਏ ਹੀ ਨਹੀਂ ਕਿਤੇ, ਫੇਰ ਕੀ ਗੱਲ ਹੈ, ਐਵੇਂ ਕੀ ਮਤਲਬ ਹੈ।
ਵੋਟਾਂ ਲੈਣ ਵੀ ਨਹੀਂ ਆਏ?
ਹਾਂ, ਵੋਟਾਂ ਲੈਣ ਵੀ ਨਹੀਂ ਆਏ।
ਹਾਂ, ਵੀ ਪੈ ਜਾਂਦੀਆਂ ਨੇ।
ਉਹ ਹੁਣ ਖਬਰ ਕਿਹਦੇ ਕੋਲ ਕਿੱਥੇ ਜਾਂਦੇ ਆ, ਐਡਾ ਬੜਾ ਕੰਟਰੀ।
ਠੀਕ ਹੈ। ਗੁਰਪ੍ਰੀਤ ਜੀਪੀ ਜਿਹੜੇ ਬੱਸੀ ਵਾਲੇ ਨੇ, ਉਹ ਆਮ ਆਦਮੀ ਪਾਰਟੀ ਚਲੇ ਗਏ, ਉਹਨਾਂ ਨੇ ਖਿਲਾਰਤੇ।
ਉਹ ਹੁਣ ਉੱਧਰ ਚਲੇ ਗਏ, ਹੁਣ ਉਹਦਾ ਬਾਅਦ 'ਚ ਦੇਖਾਂਗੇ ਹੁਣ ਕੀ ਗੱਲ ਆ।
ਠੀਕ।
ਹਾਂ, ਹੋਰ
ਉਹ ਜੇ ਤੁਹਾਡੇ ਗੋਬਿੰਦਗੜ੍ਹ ਦੇ ਵਿੱਚ ਤੁਸੀਂ ਬੈਠੇ ਹੋ, ਕੰਮਕਾਰ ਕਰ ਰਹੇ ਹੋ, ਤੁਹਾਡਾ ਸਮੱਸਿਆ ਕੀ ਹੈ ਤੁਹਾਨੂੰ?
ਨਾ ਨਾ, ਸਾਨੂੰ ਕਾਹਦੀ ਆ, ਸਾਰੀ ਦੁਨੀਆ ਪਬਲਿਕ ਵਾਸਤੇ ਹੈ।
ਹਾਂ, ਨਹੀਂ ਫਿਰ ਵੀ ਮੈਂ ਹੂੰ
ਪਬਲਿਕ ਨੂੰ ਦੇਣਾ ਹੈ, ਮੈਨੂੰ ਕੁਛ ਨਹੀਂ ਦੇਣਾ। ਮੈਂ ਤਾਂ ਨੌਕਰੀ ਕਰਕੇ ਆਇਆ।
ਹਾਂ
ਉਹ ਗਰੀਬ ਆ ਜਿਹੜੇ, ਇਹਨਾਂ ਨੂੰ ਮਿਲਦਾ ਹੀ ਕੁਛ ਨਹੀਂ ਹੈਗਾ।
ਹੂੰ
ਤੁਸੀਂ ਆਪੇ ਜਵਾਬ ਦਿਓ, ਤੁਸੀਂ ਆਪੇ ਦੱਸੋ ਆਪਣੀ ਸੋਚ, ਤੁਸੀਂ ਉਹ ਸਾਨੂੰ ਦੱਸ ਦਿਓ। ਚਲੋ, ਮੇਰਾ ਤਾਂ 75 ਸਾਲ ਨੌਕਰੀ ਮੇਰੀ ਉਮਰ ਹੋ ਗਈ, ਤੁਸੀਂ ਆਪੇ ਦੱਸੋ ਤੁਹਾਡੀ ਕੀ ਨੀਤੀ ਹੈ।
ਹਾਂ ਠੀਕ ਹੈ। ਤੁਸੀਂ ਆਰਮੀ 'ਚ ਕਰੀ?
ਹਾਂ, ਆਰਮੀ 'ਚ ਕੀਤੀ ਹੈ।
ਠੀਕ ਹੈ।
ਫਿਰ ਹੁਣ ਕੀ ਕਰਨਾ?
ਹੂੰ ਨਹੀਂ, ਜਿਵੇਂ ਮਾਨ ਸਰਕਾਰ ਕਹਿ ਰਹੀ ਵੀ ਅਸੀਂ ਦੇ ਰਹੇ ਹਾਂ ਸਹੂਲਤਾਂ,
ਦੇਖੋ, ਮਾਨ ਵੀ ਹੈ, ਇਹ ਹੁਣ ਟਾਈਮ ਲੱਗਦਾ ਨਾ ਇਹ ਚੀਜ਼ਾਂ ਦਾ ਦੇਖ ਕੇ।
2 ਸਾਲ 'ਚ ਕੋਈ ਬਦਲਾਅ ਨਜ਼ਰ ਆ ਰਿਹਾ?
ਅਜੇ ਤਾਂ ਬਹੁਤ ਟਾਈਮ ਹੈ, ਕੋਈ ਪਤਾ ਨਹੀਂ, ਇਹਦਾ ਕੋਈ ਹੱਲ ਨਹੀਂ ਹੈਗਾ, ਇਹ ਹੱਲ ਨਹੀਂ ਹੈਗਾ ਕੋਈ, ਇਹ ਤਾਂ ਨਹੀਂ, ਅਜੇ ਤਾਂ ਬਹੁਤ ਟਾਈਮ ਪਿਆ ਵੈਸੇ।
2 ਸਾਲ ਦੇ ਵਿੱਚ ਕੁਛ ਹੋਇਆ ਨਹੀਂ? 3 ਸਾਲ ਪਏ ਨੇ ਜਿਹਨਾਂ ਦੇ।
ਹਾਂ, ਹੈਗੇ ਇੰਨਾ ਟਾਈਮ।
ਠੀਕ ਹੈ। ਮੁਫਤ ਵਾਲੀਆਂ ਸਹੂਲਤਾਂ ਦੱਸੋ, ਜਿਵੇਂ ਮੁਫਤ ਬਿਜਲੀ ਮਿਲ ਗਈ, ਠੀਕ ਹੈ, ਆਟਾ ਦਾਲ, ਇਹ ਚੀਜ਼ਾਂ।
ਇਹਦਾ ਕੋਈ ਹੱਲ ਨਹੀਂ ਹੈਗਾ, ਇਹ ਸਾਰਿਆਂ ਨੂੰ ਨਹੀਂ ਹੈ ਮਿਲੀ, ਜਿਹਨੂੰ ਮਿਲੀ ਹੈ ਉਹਨੂੰ ਮਿਲੀ ਹੈ, ਜਿਹੜੇ ਗਰੀਬ ਨੂੰ ਨਹੀਂ ਹੈਗੀ ਮਿਲੀ, ਜਾਂ ਜਿਹਦੇ ਕੋਲ ਹੈਗਾ ਨਹੀਂ ਉਹਨੂੰ ਕਿਵੇਂ ਕਿਵੇਂ ਕਹਿ ਸਕਦੇ ਹਾਂ?
ਨਹੀਂ, ਵੱਡੇ ਘਰਾਂ ਦੇ ਵਿੱਚ ਤੁਸੀਂ ਮੰਨਦੇ ਵੀ,
ਜਿਹਦੇ ਘਰਾਂ ਦੇ ਹੁਣ ਸਾਨੂੰ ਕੀ ਪਤਾ ਉਹਨਾਂ ਦਾ।
ਜਿਵੇਂ ਕਹਿੰਦੇ ਨੇ ਵੀ ਕਿ ਵੱਡੇ ਘਰਾਂ ਦੇ ਵੀ ਦੇਈ ਜਾਂਦੇ ਨੇ ਆਟਾ ਦਾਲ, ਜਿਹਨੂੰ ਮਿਲਣਾ ਚਾਹੀਦਾ ਉਹਨੂੰ ਮਿਲਦਾ ਨਹੀਂ, ਗੱਲ ਸਹੀ ਹੈ ਇਹ?
ਨਾ ਨਾ ਨਾ, ਨਹੀਂ ਨਹੀਂ ਨਹੀਂ, ਪੱਕੀ ਗੱਲ ਹੈ।
ਤਾਂ ਇਹ ਸਨ ਮੰਡੀ ਗੋਬਿੰਦਗੜ੍ਹ ਦੇ ਦੁਕਾਨਦਾਰਾਂ ਵੱਲੋਂ, ਕਾਰੋਬਾਰੀਆਂ ਵੱਲੋਂ ਆਪਣੀਆਂ ਆਪਣੀਆਂ ਸਮੱਸਿਆਵਾਂ ਦਾ ਵੀ ਜ਼ਿਕਰ ਕੀਤਾ ਗਿਆ, ਇਹ ਵੀ ਦੱਸਿਆ ਕਿ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Mandi Gobindgarh.